ਮੈਮ, ਕਰੋਨਾ ਦੀ ਮਹਾਮਾਰੀ ਫਿਰ ਤੋਂ ਪੈਰ ਪਸਾਰ ਰਹੀ, ਕਿਹੋ ਜਿਹੇ ਪ੍ਰਬੰਧ ਨੇ?
ਸਰਕਾਰ ਜੀ ਪੂਰੇ ਪ੍ਰਬੰਧ ਪੂਰੇ ਰੱਖੇ ਹੋਏ ਹੈਗੇ ਆ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈਗਾ ਕਿ ਪਹਿਲਾਂ ਕੋਵਿਡ ਦੇ ਦੌਰਾਨ ਇੱਥੇ ਪੂਰਾ ਗੈਸ ਪਲਾਂਟ, ਪਹਿਲਾਂ ਤੇ ਅਸੀਂ ਲੋਕ ਸਿਰਫ ਸਿਲੰਡਰਸ ਦੇ ਉੱਪਰ ਡਿਪੈਂਡੈਂਟ ਸੀਗੇ, ਪਰ ਫਿਰ ਸਰਕਾਰ ਨੇ ਗੈਸ ਪਲਾਂਟਸ ਲਗਾਏ, ਜਿਹਦੇ 'ਚ ਪੀਐਸਏ ਪਲਾਂਟ ਸੀਗਾ। ਫਿਰ ਜਦੋਂ ਜ਼ਿਆਦਾ ਵਧੀ ਤੇ even liquid oxygen gas plants ਵੀ ਲਗਾਏ ਗਏ। ਇਸ ਦਾ ਅ, ਤੁਹਾਨੂੰ ਦੱਸੀਏ ਕਿ ਜਿਹੜਾ ਪੀਐਸਏ ਪਲਾਂਟ ਹੈਗਾ, ਉਹ ਬਿਜਲੀ ਨਾਲ ਚੱਲਦਾ ਹੈਗਾ, ਬਿਜਲੀ ਦੇ ਨਾਲ ਉਹ ਬਣਾਉਂਦੀ ਹੈਗੀ ਹੈ ਆਕਸੀਜਨ। ਪਰ ਕਈ ਵਾਰੀ ਇਹ ਮਹਿਸੂਸ ਹੋਇਆ, ਸਰਕਾਰ ਨੇ ਦੇਖਿਆ ਕਿ ਕਈ ਵਾਰੀ ਬਿਜਲੀ ਦੇ ਫੇਲੀਅਰ ਹੋ ਜਾਂਦੇ ਆ, ਜਨਰੇਟਰ ਵਰਕਅਪ ਨਹੀਂ ਕਰਦਾ, ਉਹਨੂੰ ਰੱਖਦੇ ਹੋਏ ਆਪਣੀ ਨਜ਼ਰ 'ਚ ਇੱਕ ਆਕਸੀਜਨ ਪਲਾਂਟ, ਜਿਹੜਾ ਲਿਕੁਇਡ ਆਕਸੀਜਨ ਪਲਾਂਟ ਇੰਸਟਾਲ ਕੀਤੇ ਗਏ, ਜਿੱਥੇ ਕਿ ਡਿਸਟ੍ਰਿਕਟ ਹਸਪੀਟਲਸ ਹੈਗੇ ਔਨ ਜਗ੍ਹਾਵਾਂ ਤੇ, ਜਿੱਥੇ ਬੇਸਿਕ ਅਸੀਂ ਦਿੰਦੇ ਆ ਵੈਂਟੀਲੇਸ਼ਨ ਵਾਲੀ ਸਾਰੀ ਅ, ਸੁਵਿਧਾ ਦਿੰਦੇ ਆ ਪੇਸ਼ੈਂਟ ਨੂੰ। ਉਹਦਾ ਇਹ ਫਾਇਦਾ ਹੈਗਾ ਕਿ ਉਹ ਭਰਿਆ ਜਾਂਦਾ ਹੈ ਲਿਕੁਇਡ ਆਕਸੀਜਨ ਦਾ ਪਲਾਂਟ, ਉਹ ਡਾਇਰੈਕਟ ਆਕਸੀਜਨ ਸਪਲਾਈ ਕਰਦਾ ਹੈ ਔਰ ਉਹਨੂੰ ਇਲੈਕਟ੍ਰਿਸਿਟੀ ਦੀ ਲੋੜ ਨਹੀਂ ਹੈਗੀ। ਤੇ ਇਸ ਹਿਸਾਬ ਨਾਲ ਜਿਹੜਾ ਸਰਕਾਰ ਹੈਗੀ ਹੈ, ਅ, ਤਨਦੇਹੀ ਦੇ ਨਾਲ ਪੂਰਾ ਕੰਮ ਕਰ ਰਹੀ ਹੈਗੀ ਹੈ। ਤੁਸੀਂ ਦੇਖੋ, ਆਰਟੀਪੀਸੀਆਰ ਲੈਬਸ ਵੀ ਬਣ ਗਈਆਂ ਹੈਗੀਆਂ। ਸੈਂਪਲਿੰਗ ਉਹ ਚਾਹੁੰਦੇ ਜਿਹੜੇ ਅਸੀਂ ਦੂਰ ਭੇਜਦੇ ਸੀ, ਜਿਨ੍ਹਾਂ ਦਾ ਰਿਜ਼ਲਟ ਲੇਟ ਆਉਂਦਾ ਸੀ, ਉਹ ਕੋਸ਼ਿਸ਼ ਹੈਗੀ ਹੈ ਕਿ ਉਸ ਜਗ੍ਹਾ ਤੇ ਹੀ ਟੈਸਟ ਹੋ ਜਾਏ ਔਰ ਉੱਥੇ ਹੀ ਬੰਦੇ ਨੂੰ ਜਲਦ ਤੋਂ ਜਲਦ ਪਤਾ ਲੱਗ ਜਾਏ ਕਿ ਉਹ ਪੋਜ਼ਿਟਿਵ ਹੈ ਕਿ ਨਹੀਂ ਹੈਗਾ। ਦਵਾਈਆਂ ਦੇ ਮਾਮਲੇ 'ਚ, ਦਵਾਈਆਂ ਜਿਹੜੀਆਂ ਹੈ ਬਹੁਤ ਮਹਿੰਗੀਆਂ ਦਵਾਈਆਂ ਆਉਂਦੀਆਂ ਹੈ, ਸਰਕਾਰ ਨੇ ਉਹ- ਉਹਦੀ ਡਿਮਾਂਡ ਲੈ ਲਈ ਹੈਗੀ ਹੈ ਔਰ ਜਲਦ ਤੋਂ ਜਲਦ ਸਾਰੀਆਂ ਦਵਾਈਆਂ ਮੁਹੱਈਆ ਹੋ ਜਾਣਗੀਆਂ।
ਮੈਮ, ਕੋਈ ਪੇਸ਼ੈਂਟ ਆਇਆ ਹੁਣ ਤੱਕ? ਇੱਕ ਪਤਾ ਲੱਗਾ ਸੀ ਮੌਤ ਹੋਈ ਹੈ।
ਅ, ਸਾਡੇ ਇੱਥੇ ਹਸਪੀਟਲ 'ਚ ਕੋਈ ਪੋਜ਼ਿਟਿਵ ਪੇਸ਼ੈਂਟ ਨਹੀਂ ਆਇਆ, ਉਹ ਪੈਰੀਫਰੀ ਤੇ ਸੀਗਾ ਔਰ ਜਲੰਧਰ ਹੀ ਉਹਦੀ ਟ੍ਰੀਟਮੈਂਟ ਹੋਈ ਹੈ।
Thank you.
Symptom ਤਾਂ ਜਿਸ ਤਰ੍ਹਾਂ ਪਹਿਲਾਂ ਹੀ, ਵੈਸੇ ਤਾਂ ਸੀਜ਼ਨ ਹੀ ਹੈਗਾ ਆ ਠੰਡ ਦਾ, ਉਹ 'ਚ ਖੰਘ ਹੋਣੀ, ਜ਼ੁਕਾਮ ਹੋਣਾ, ਗਲਾ ਖਰਾਬ ਹੋਣਾ ਤੇ ਇਦਾਂ ਦੇ ਸਿੰਪਟਮ ਹੈਗੇ ਆ। ਕੋਈ ਜਿਹੜੇ ਸਾਡੇ ਸਾਡੇ ਸਪੈਸ਼ਲਿਸਟ ਹੈਗੇ ਆ, ਸਾਡੇ ਕੋਲ ਕੋਈ ਇਦਾਂ ਦਾ ਸੀਰੀਅਸ ਨਹੀਂ ਕੁਝ ਵੀ ਹੋ ਰਿਹਾ। ਸੰਦੇਸ਼ ਤਾਂ ਮੇਰਾ ਇਹੀ ਆ ਕਿ ਮਾਸਕ ਪਾਉਣਾ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਮਾਸਕ ਨਹੀਂ ਹੈਗਾ, ਭਾਵੇਂ ਆਪਾਂ ਕੱਪੜਾ ਲਾਉਨੇ ਜਾਂ ਕੁਝ ਵੀ ਲਾਉਨੇ ਆ, ਜਿੱਥੇ ਨਹੀਂ ਹਾਲੇ ਕਿਸੇ ਕੋਲ ਹੁੰਦਾ, ਉਹ ਸਾਰੇ ਮੂੰਹ ਤੇ ਲਗਾ ਕੇ ਰੱਖਣ ਤੇ ਸਰਕਾਰ ਦੀਆਂ ਜੋ ਹਦਾਇਤਾਂ ਆਉਂਦੀਆਂ ਆ, ਉਹਨਾਂ ਨੂੰ ਸਾਡੇ ਤੇ ਪੂਰਾ ਸਾਡੇ ਨਾਲ ਸਹਿਯੋਗ ਦੇਣ। ਜਿੱਥੇ ਤੱਕ ਇਲਾਜ ਦਾ ਸੰਬੰਧ ਆ, ਸਿਵਲ ਹਸਪੀਟਲ ਦੇ ਵਿੱਚ ਸਭ ਤੋਂ ਪਹਿਲਾਂ ਕੰਟਰੋਲ ਕੀਤੇ ਜਾਂਦੇ ਆ। ਡੇਲੀ ਕੁਝ ਦਿਨਾਂ ਤੋਂ ਸਾਡੀ ਹਾਇਰ ਅਥਾਰਟੀਜ਼ ਦੇ ਨਾਲ, ਸਟੇਟ ਅਥਾਰਟੀਜ਼ ਦੇ ਨਾਲ, ਸਾਡੀ ਅ, ਕੰ- ਪੂਰੇ ਜ- ਜਿਹੜੇ ਆਫੀਸਰ ਹੈਗੇ ਆ, ਉਹਨਾਂ ਦੇ ਨਾਲ ਮੀਟਿੰਗ ਹੋ ਕੇ ਸਾਰੀ ਪਲੈਨਿੰਗ ਹੋ ਰਹੀ ਆ। ਦਵਾਈਆਂ ਦੇ ਪ੍ਰਬੰਧ, ਮਸ਼ੀਨਾਂ ਦੇ ਪ੍ਰਬੰਧ, ਆਕਸੀਜਨ ਦਾ ਪ੍ਰਬੰਧ, ਸਾਡੇ ਕੋਲ ਸਾਰਾ ਕੁਝ ਹੈ। ਮੈਂ ਇਹੀ ਕਹਿਣਾ ਚਾਹੁੰਦਾ ਵੀ ਘਬਰਾਉਣ ਨਾ, ਸਾਡਾ ਸਾਥ ਦੇਣ, ਤਾਂ ਇਹ ਕੁਝ ਵੀ ਇਹਦੇ ਨਾਲ ਮਾੜਾ ਨਹੀਂ ਵਾਪਰੂਗਾ।
ਜ਼ਿਆਦਾਤਰ ਕੀ ਪ੍ਰੋਬਲਮ ਆਉਂਦੀ ਹੈ ਮਹਿਕਮੇ ਦੇ ਵਿੱਚ ਸਟਾਫ ਨੂੰ ਲੈ ਕੇ?
ਕੀ ਜੇਕਰ ਇਦਾਂ ਦਾ ਕੋਈ ਪੇਸ਼ੈਂਟ ਆਉਂਦਾ ਹੈ, ਤੁਹਾਡੇ ਕੋਲ ਸਟਾਫ ਦੀ ਅ, ਪੂਰੀ ਪ੍ਰਬੰਧ ਹੈ?
ਸਾਡੇ ਕੋਲ ਸਟਾਫ ਦੀ ਕੋਈ ਕਮੀ ਨਹੀਂ, ਕਿਉਂਕਿ ਜਦੋਂ ਪਹਿਲਾ ਕੰਟਰੋਲ ਕੀਤਾ ਜਾਂਦਾ, ਜ਼ਿਲ੍ਹਾ ਹਸਪਤਾਲ ਤੇ ਕੀਤਾ ਜਾਂਦਾ। ਸਾਡੇ ਕੋਲ ਵੈਸੇ ਸਫੀਸ਼ੀਐਂਟ ਡਾਕਟਰਸ ਹੈਗੇ ਆ। ਜੇ ਫੇਰ ਵੀ ਸਾਨੂੰ ਪੈਰਾਮੈਡਿਕਸ ਜਾਂ ਹੋਰ ਦੀ ਲੋੜ ਪੈਂਦੀ ਆ, ਤਾਂ ਸਾਡੇ ਜ਼ਿਲ੍ਹਾ ਪ੍ਰਬੰਧਕ, ਸਿਵਲ ਸਰਜਨ, ਉਹਨਾਂ ਨੂੰ ਅਸੀਂ ਬੇਨਤੀ ਕਰੀਦੀ ਆ। ਇਸ ਮਹਾਮਾਰੀ ਲਈ ਸਾਰੇ ਆਪਣੀਆਂ ਡਿਊਟੀਆਂ ਸਮੇਂ ਸਿਰ ਆ ਜਾਂਦੇ ਆ। ਪਿਛਲੇ ਸਮੇਂ ਵਿੱਚ ਵੀ ਸਾਨੂੰ ਦੋ ਸੌ ਦੇ ਦੋ ਸੌ ਹੀ ਬੈੱਡ ਕੋਵਿਡ 'ਚ ਕਨਵਰਟ ਕਰਨੇ ਪਏ ਸੀਗੇ, ਪਰ ਕਿਸੇ ਵੀ ਮਰੀਜ਼ ਨੂੰ ਬਿਨਾਂ ਇਲਾਜ ਤੇ, ਬਿਨਾਂ ਕਿਸੇ ਵੀ ਸੁਵਿਧਾ ਦੇ ਨਹੀਂ ਸੀ ਛੱਡਿਆ ਗਿਆ। ਪਰ ਮਹਾਮਾਰੀ ਬਹੁਤ ਜ਼ਿਆਦਾ ਸੀ, ਜਿੰਨਾ ਕੰਟਰੋਲ ਕਰ ਸਕਦੇ ਸੀ ਕੀਤਾ ਗਿਆ।